Punjabi Link Media ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਲੈ ਕੇ ਕੁਝ ਮੁੱਖ ਖਬਰਾਂ ਜਿਨ੍ਹਾਂ ਤੇ ਚਰਚਾ ਕੀਤੀ ਜਾਵੇਗੀ। ਤੇ ਕਿਉਂਕਿ ਇਲੈਕਸ਼ਨ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ ਤੇ ਇਸ ਦੇ ਵਿੱਚ ਜੋ ਇੱਕ ਬਿਆਨ ਸਾਹਮਣੇ ਆਇਆ ਹੈ ਐਨਡੀਪੀ ਨੇਤਾ ਜਗਮੀਤ ਸਿੰਘ ਦਾ, ਉਸ ਨੂੰ ਲੈ ਕੇ ਗੱਲਬਾਤ ਇਸ ਐਪੀਸੋਡ ਦੇ ਵਿੱਚ ਜਾਰੀ ਰਹੇਗੀ। ਕੀ ਬਿਆਨ ਆਇਆ ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਚੈਨਲ ਹੈਡ ਸੁਰੀਤਮ ਰਾਏ ਜੀ ਮੇਰੇ ਨਾਲ ਮੌਜੂਦ ਨੇ। ਸਰ, ਬਹੁਤ ਸਵਾਗਤ ਹੈ।
ਅ, ਧੰਨਵਾਦ ਤਮੰਨਾ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਇਲੈਕਸ਼ਨਸ ਤਾਂ ਚੱਲ ਰਹੀਆਂ ਨੇ ਸਰ, ਹੋਣ ਜਾ ਰਹੀਆਂ ਨੇ ਮਤਲਬ ਜਲਦੀ, ਤਾਂ ਕੈਨੇਡਾ ਦੇ ਵਿੱਚ ਸਭ ਤੋਂ ਪਹਿਲਾਂ ਪੁੱਛਣਾ ਚਾਹੂੰਗੀ ਮਾਹੌਲ, ਸਿਆਸੀ ਮਾਹੌਲ ਕਿਸ ਤਰ੍ਹਾਂ ਚੱਲ ਰਿਹਾ ਹੈ?
ਸਿਆਸੀ ਮਾਹੌਲ ਗਰਮ ਹੈ ਪੂਰਾ।
ਹਮ।
ਕੈਲਗਰੀ, ਐਡਮਿੰਟਨ ਚ ਪਿਛਲੇ ਦੋ ਤੇ ਦੋ ਕੁ ਦਿਨਾਂ ਦੀ ਸਨੋ ਪੈ ਰਹੀ ਹੈ, ਥੋੜੀ ਥੋੜੀ ਠੰਡ ਹੈ, ਪਰ ਜਿਹੜਾ ਸਿਆਸਤ ਦਾ ਆ ਅਮ, ਦੌਰ ਆ ਉਹ ਗਰਮਾ ਗਰਮ ਹੈ।
ਜੀ, ਕਿਉਂਕਿ ਇਲੈਕਸ਼ਨਸ ਨੇ ਤਾਂ ਮਾਹੌਲ ਤਾਂ ਬਿਲਕੁਲ ਇਹੋ ਜਿਹਾ ਬਣਿਆ ਹੀ ਹੋਏਗਾ। ਤੇ ਅੱਜ ਸਾਡੀ ਜੋ ਚਰਚਾ ਹੈ ਸਰ, ਉਹ ਵੀ ਇਸੇ ਮੁੱਦੇ ਤੇ ਰਹਿਣ ਵਾਲੀ ਹੈ, ਕਿਉਂਕਿ ਇਲੈਕਸ਼ਨਸ ਨੂੰ ਇੱਕ ਮਹੀਨੇ ਦਾ ਸਮਾਂ ਰਹਿ ਗਿਆ ਤੇ ਤਮਾਮ ਪਾਰਟੀ ਆਪਣੇ ਜਿਹੜੇ ਨੇ ਉਮੀਦਵਾਰ ਵੀ ਐਲਾਨੇ ਗਏ ਨੇ, ਆਪਣੇ ਪੂਰੇ ਜ਼ੋਰਾਂ ਦੇ ਉੱਤੇ ਪਾਰਟੀਆਂ ਲੱਗੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਇੱਕ ਵੱਡਾ ਬਿਆਨ ਐਨਡੀਪੀ ਨੇਤਾ ਜਗਮੀਤ ਸਿੰਘ ਦੇ ਵੱਲੋਂ ਸਾਹਮਣੇ ਆਇਆ ਹੈ। ਉਹਨਾਂ ਨੇ ਪਹਿਲੀ ਵਾਰ ਇਹ ਮੰਨਿਆ ਹੈ ਕਿ ਜੋ ਪਾਰਟੀ ਹੈ ਕੁਝ ਅੰਦਰੂਨੀ ਚੈਲੰਜਸ ਫੇਸ ਕਰ ਰਹੀ ਹੈ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਜਿਹੜੀ ਇਹ ਇਲੈਕਸ਼ਨ ਹੈ ਨਾ, ਇਹਦੇ 'ਚ ਇੱਕ ਗੱਲ ਅ, ਮੈਂ ਕਹੂੰਗਾ ਵੀ ਐਨਡੀਪੀ ਨੇ ਜਿੰਨੀਆਂ ਰਾਈਡਿੰਗਾਂ ਸਾਰਿਆਂ ਤੇ ਆਪਦੇ ਕੈਂਡੀਡੇਟ ਫਿੱਟ ਕਰੇ ਵੇ ਆ। ਜਿੱਥੇ ਦੂਸਰੇ ਪਾਸੇ ਅਸੀਂ ਗੱਲ ਕਰਦੇ ਹਾਂ ਲਿਬਰਲ ਦੀ ਤੇ ਕੰਜ਼ਰਵੇਟਿਵ ਦੀ, ਉਹ ਹਲੇ ਵੀ ਬਹੁਤ ਰਾਈਡਿੰਗਾਂ ਤੇ ਉਹਨਾਂ ਨੇ ਕੈਂਡੀਡੇਟ ਫਿੱਟ ਨਹੀਂ ਕਰੇ, ਉਹ ਪਿੱਛੇ ਆ ਇਸ ਗੱਲੋਂ। ਸੋ ਕਿਸੇ ਗੱਲ ਚੋਂ ਤਾਂ ਐਨਡੀਪੀ ਅੱਗੇ ਆ, ਪਰ ਜੇ ਅਸੀਂ ਜਿਹੜੇ ਬਿਆਨ ਦੀ ਤੁਸੀਂ ਗੱਲ ਕਰਦੇ ਆ, ਜੇ ਅਸੀਂ ਉਹ ਬਿਆਨ ਲੈਂਦੇ ਆ ਤਾਂ ਉੱਥੇ ਐਨਡੀਪੀ ਪਿੱਛੇ ਆ। ਉਹ ਐਨਡੀਪੀ ਪਿੱਛੇ ਹੋਣ ਦਾ ਕਾਰਨ ਇਹ ਨਹੀਂਗਾ ਵੀ ਕੰਜ਼ਰਵੇਟਿਵ ਤੇ ਜਿਹੜੀ ਲਿਬਰਲ ਆ ਉਹ ਦੋ ਮੇਨ ਪਾਰਟੀਆਂ, ਮੈਂ ਉਹਦੇ ਨਾਲ ਅਮ, ਉਹਦੇ ਹੱਕ 'ਚ ਨਹੀਂ।
ਹਮ।
ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਅ, ਉਹ ਬਿਆਨ ਬਿਲਕੁਲ ਸਹੀ ਹੈ ਜੇ ਉਹਨਾਂ ਨੇ ਮੰਨਿਆ ਨਾ ਤੇ ਉਹ ਸਹੀ ਮੰਨਿਆ, ਉਹਦੇ 'ਚ ਜੇ ਨਾ ਵੀ ਉਹ ਮੰਨਣ ਤਾਂ ਲੋਕਾਂ ਨੂੰ ਤਾਂ ਦਿਸਦਾ ਹੈ ਨਾ ਵੀ ਕੀ ਹੋ ਰਿਹਾ। ਹੁਣ ਜਦੋਂ ਅਸੀਂ ਦੇਖਦੇ ਹਾਂ, ਜਿਹੜੀ ਹੈਗੀ ਆ Liberal Party, Liberal Party, Conservative Party ਤੇ ਐਨਡੀਪੀ ਪਾਰਟੀ, ਤਿੰਨੇ ਮੇਨ ਪਾਰਟੀਆਂ ਇਹ, ਪਰ ਪਾਰਟੀਆਂ ਹੋਰ ਵੀ ਹੈਗੀਆਂ। ਇੱਕ ਪੀਪਲਸ ਪਾਰਟੀ ਆਫ ਕੈਨੇਡਾ, ਇੱਕ ਬਲਾਕ ਕੁਬੈਕਵਾ ਪਾਰਟੀ ਹੈ, ਇਕੱਲੇ ਕੁਬੈਕ 'ਚ ਹੈ, ਪਰ ਹੈ ਇਹ ਨੈਸ਼ਨਲ ਪਾਰਟੀ। ਇੱਕ ਪਾਰਟੀ ਹੈ ਗ੍ਰੀਨ ਪਾਰਟੀ। ਪਰ ਇਹਨਾਂ ਸਾਰੀਆਂ ਪਾਰਟੀਆਂ ਚੋਂ ਜਿਹੜੀਆਂ ਤਿੰਨ ਮੇਨ ਆ, ਉਹ ਕੰਜ਼ਰਵੇਟਿਵ, ਲਿਬਰਲ ਤੇ ਐਨਡੀਪੀ ਆ। ਜੇ ਅਸੀਂ ਦਸੰਬਰ ਚ ਜਾਂਦੇ ਆ ਵੀਹ ਸੌ ਚੌਵੀ, ਜਦੋਂ ਬਹੁਤ ਰੌਲਾ ਪਿਆ ਹੋਇਆ ਸੀਗਾ ਇਲੈਕਸ਼ਨ ਕਰਵਾਉਣ ਦਾ ਤੇ ਜਸਟਨ ਟਰੂਡੋ ਦੇ ਜਿਹੜੀਆਂ ਲਿਬਰਲ, ਆਈ ਮੀਨ ਕੰਜ਼ਰਵੇਟਿਵ ਤੇ ਐਨਡੀਪੀ ਪਾਰਟੀ ਆ, ਇਹ ਉਹਦੇ ਉਲਟ ਹੋਈਆਂ ਵੀਆਂ ਸੀਗੀਆਂ ਵੀ ਵੀ ਇਲੈਕਸ਼ਨ ਹੋਣੀ ਚਾਹੀਦੀ ਹੈ, ਟਰੂਡੋ ਨੂੰ ਰਿਜ਼ਾਈਨ ਕਰਨਾ ਚਾਹੀਦਾ। ਉਸ ਟਾਈਮ ਤੇ ਜਿਹੜੀ ਲਿਬਰਲ ਪਾਰਟੀ ਹੈ ਨਾ, ਉਹਦੇ ਵੀਹ ਪੁਆਇੰਟ ਸੀਗੇ। ਜਦੋਂ ਆਪਾਂ ਐਗਜ਼ਿਟ ਪੋਲ ਦੀ ਗੱਲ ਕਰਦੇ ਆ ਨਾ, ਜਿਵੇਂ ਉਸ ਤਰ੍ਹਾਂ ਉਹ ਵੀਹ ਪਰਸੈਂਟ ਤੇ ਸੀ। ਜਿਹੜੀ ਐਨਡੀਪੀ ਸੀ ਉਦੋਂ ਉਸ ਟਾਈਮ ਤੇ ਬਾਈ ਪਰਸੈਂਟ ਤੇ ਸੀ ਤੇ ਕੰਜ਼ਰਵੇਟਿਵ ਪਾਰਟੀ ਆ ਜਿਹੜੀ ਉਦੋਂ ਤਰਤਾਲੀ ਪਰਸੈਂਟ ਤੇ ਸੀ। ਇਹ ਗੱਲ ਕਰਦਾ ਮੈਂ ਦਸੰਬਰ ਵੀਹ ਸੌ ਚੌਵੀ ਦੀ, ਮਿਡ ਦਸੰਬਰ। ਹੁਣ ਉਹੀ ਜਿਹੜੀ ਐਗਜ਼ਿਟ ਪੋਲ ਆਪਾਂ ਹੁਣ ਲੈ ਲਈਏ, ਜਿਹੜੀ ਕਰੰਟ ਪਿਛਲੇ ਜਿਹੜੀ ਆਖਰ ਮਾਰਚ ਦੇ ਵਿੱਚ ਉਹ ਖੜੀ ਹੈ, ਲਿਬਰਲ ਪਾਰਟੀ ਚਾਲੀ ਪਰਸੈਂਟ ਤੇ ਆ ਗਈ ਹੈ, ਕੰਜ਼ਰਵੇਟਿਵ ਸੈਂਤੀ ਤੇ ਹੈ ਤੇ ਜਿਹੜੀ ਐਨਡੀਪੀ ਆ ਉਹ ਦਸ ਤੇ ਚਲੀ ਗਈ।
ਜੀ,
ਹੁਣ ਦੇਖੋ, ਇਹ ਜੇ ਜੇ ਜਗਮੀਤ ਸਿੰਘ ਨਾ ਵੀ ਮੰਨਣਗੇ ਇਹ ਗੱਲ, ਤਾਂ ਲੋਕਾਂ ਨੂੰ ਤਾਂ ਦਿਸਦੀ ਹੈ ਨਾ ਵੀ ਕਿੱਥੇ ਜਾ ਰਹੀ ਹੈ ਪਾਰਟੀ। ਮੰਨ ਮੰਨ ਲੈਣਾ ਵੀ ਇੱਕ ਬਹੁਤ ਚੰਗੀ ਗੱਲ ਹੈ, ਜੇ ਮੰਨ ਲਿਆ ਤਾਂ ਉਹਨਾਂ ਨੇ ਬਹੁਤ ਵਧੀਆ।
ਉਹਨਾਂ ਨੇ ਇੱਕ ਗੱਲ ਹੋਰ ਜੀ, ਤੁਸੀਂ ਕੁਝ ਕਹਿ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜੋ ਲਿਬਰਲਸ ਨੇ ਜਾਂ ਕੰਜ਼ਰਵੇਟਿਵ ਨੇ, ਉਹ ਸਿਰਫ ਔਰ ਸਿਰਫ ਕਰੋੜਪਤੀਆਂ ਦੇ ਲਈ, ਅਰਬਪਤੀਆਂ ਦੇ ਲਈ ਲੜ ਰਹੇ ਨੇ ਤੇ ਅਸੀਂ ਲੋਕਾਂ ਦੇ ਲਈ ਲੜ ਰਹੇ ਹਾਂ।
ਹਾਂਜੀ ਹਾਂਜੀ ਮੈਂ ਉਹਨਾਂ ਦੀ ਗੱਲ ਮੰਨ ਲੈਣਾ, ਚਲੋ।
ਕੀ ਕੈਨੇਡਾ ਦੇ ਵਿੱਚ ਕਰੋੜਪਤੀ ਇੰਨੇ ਆ ਵੀ ਲਿਬਰਲ ਚਾਲੀ ਪਰਸੈਂਟ ਤੇ ਆ ਗਈ ਤੇ ਕੰਜ਼ਰਵੇਟਿਵ ਸੈਂਤੀ ਤੇ ਰਹਿ ਗਈ ਤੇ ਐਨਡੀਪੀ ਦਸ ਤੇ ਆ ਗਈ? ਆਮ ਜਿਹੜੇ ਲੋਕ ਆ, ਉਹ ਤਾਂ ਬਹੁਤ ਜ਼ਿਆਦੇ ਆ, ਕਰੋੜਪਤੀ ਤਾਂ ਬਹੁਤ ਥੋੜੇ ਆ। ਤੇ ਜੇ ਆਮ ਬੰਦੇ ਹੀ ਇਹਨਾਂ ਦੇ ਨਾਲ ਨਹੀਂ ਗਏ ਤਾਂ ਫਿਰ ਇਹ ਲੜਦੇ ਕਿਹਦੀ ਖਾਤਰ ਆ? ਜਿਹੜੀ ਗੱਲ ਕਹਿੰਦੇ ਆ ਉਹ ਵੀ ਅਸੀਂ ਜਿਹੜੇ ਆਮ ਬੰਦੇ ਆ ਉਹਨਾਂ ਵਾਸਤੇ ਲੜਦੇ ਆ, ਉਹਨਾਂ ਦੀ ਤਾਂ ਸਪੋਰਟ ਹੈ ਨਹੀਂ ਗੀ ਇਹਨਾਂ ਨੂੰ। ਇਹ ਜਿਹੜੀ ਹੈ ਨਾ, ਇਹ ਕੋਈ ਇਹੋ ਜਿਹੀ ਚੀਜ਼ ਨਹੀਂ ਗੀ ਵੀ ਲੋਕ ਲਿਬਰਲ ਤੇ ਕੰਜ਼ਰਵੇਟਿਵ ਪਾਰਟੀ ਨੂੰ ਸਪੋਰਟ ਕਰਦੇ ਆ। ਬਹੁਤ ਜਿਹੜਾ ਇੰਪੋਰਟੈਂਟ, ਜ਼ਰੂਰੀ ਲੀਡਰ ਹੁੰਦਾ ਹਰੇਕ ਪਾਰਟੀ ਦਾ। ਲੀਡਰ ਲੋਕਾਂ ਨੂੰ ਕਿਵੇਂ ਆਪਦੇ ਪਿੱਛੇ ਲਾਉਂਦਾ, ਲੀਡਰ ਲੋਕਾਂ ਵਾਸਤੇ ਕੀ ਕਰਦਾ, ਤਾਂ ਲੋਕ ਉਹਦੇ ਪਿੱਛੇ ਲੱਗਦੇ ਆ। ਹੁਣ ਜਦੋਂ ਦੇਖੋ ਲਿਬਰਲ ਪਾਰਟੀ ਦੇ ਨੰਬਰ ਇੰਨੇ ਵੱਧ ਗਏ ਆ, ਉਹ ਕਾਹਤੋਂ ਵੱਧ ਗਏ ਆ? ਮਾਰਕ ਜਿਹੜਾ ਹੈਗਾ, ਇਹ ਪਹਿਲਾਂ ਇੰਗਲੈਂਡ ਰਿਹਾ, ਬੈਂਕ ਆਫ ਇੰਗਲੈਂਡ the head ਰਿਹਾ, ਬਹੁਤ ਵਧੀਆ ਕੰਮ ਕਰਿਆ ਉੱਥੇ। ਉਸ ਤੋਂ ਬਾਅਦ ਕੈਨੇਡਾ ਦੀ ਜਿਹੜੀ ਬੈਂਕ ਆਫ ਕੈਨੇਡਾ, ਉਹਦੇ ਹੈੱਡ ਰਿਹਾ, ਇੱਥੇ ਵੀ ਬਹੁਤ ਵਧੀਆ ਕੰਮ ਕਰਿਆ। ਇਸ ਕਰਕੇ ਲੋਕ ਉਹਦੇ ਪਿੱਛੇ ਲੱਗ ਰਹੇ ਆ। ਲੀਡਰ ਜਿਹੜਾ ਹੁੰਦਾ ਨਾ, ਲੀਡਰ ਇੱਕ ਬਹੁਤ ਅਹਿਮ ਥੰਮ ਹੁੰਦਾ ਪਾਰਟੀ ਦਾ।
ਸੋ ਕੀ ਆਪਾਂ ਇਸ ਨੂੰ ਦੇਖ ਸਕਦੇ ਹਾਂ ਕਿ ਜੋ ਇਲੈਕਸ਼ਨਸ ਨੇ ਉਹ ਵੱਡੇ ਤੌਰ ਤੇ ਲਿਬਰਲ ਔਰ ਕੰਜ਼ਰਵੇਟਿਵ ਦੇ ਵਿੱਚ ਹੀ ਵੇਖੀਆਂ ਜਾ ਰਹੀਆਂ ਨੇ? ਕਿਉਂਕਿ ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ ਇਹ ਬਿਆਨ ਆਣਾ ਤਾਂ ਕਿਤੇ ਨਾ ਕਿਤੇ ਕੀ ਇਸ ਨੂੰ ਮੰਨਿਆ ਜਾ ਸਕਦਾ ਜੋ ਰੇਸ ਹੈ ਸਿਰਫ ਦੋ ਹੀ ਦੇ ਵਿੱਚ ਉਹ ਚੱਲਣ ਵਾਲੀ ਹੈ?
ਦੇਖੋ, ਮੈਂ ਤੁਹਾਨੂੰ ਗੱਲ ਕਹੀ ਹੈ ਨਾ ਵੀ ਲੀਡਰ ਜਿਹੜਾ ਉਹ ਥੰਮ ਹੈ ਪਾਰਟੀ ਦਾ। ਜੇ ਜਗਮੀਤ ਸਿੰਘ ਵੀਕ ਹੈ, ਦੋ ਲੀਡਰਾਂ ਨੂੰ ਆਪਾਂ ਕੰਪੇਅਰ ਕਰ ਲੈਂਦੇ ਆ, ਲਿਬਰਲ ਪਾਰਟੀ ਦਾ ਲੀਡਰ ਤੇ ਕੰਜ਼ਰਵੇਟਿਵ ਪਾਰਟੀ ਦਾ ਲੀਡਰ, ਉਹ ਦੋਨਾਂ ਨੂੰ ਕੰਪੇਅਰ ਕਰਕੇ ਜੇ ਆਪਾਂ ਜਗਮੀਤ ਸਿੰਘ ਨਾਲ ਕੰਪੈਰੀਜ਼ਨ ਕਰਦੇ ਆ ਤਾਂ ਇਹਦਾ ਮਤਲਬ ਉਹ ਤਿੰਨਾਂ ਤੋਂ ਵੀਕ ਜਗਮੀਤ ਸਿੰਘ ਹੈ, ਤਾਂ ਹੀ ਨੰਬਰ ਘਟੇ ਆ। ਵੀਹ ਸੌ ਗਿਆਰਾਂ ਦੇ ਵਿੱਚ ਇਲੈਕਸ਼ਨ ਹੋਈ ਸੀਗੀ ਕੈਨੇਡਾ ਦੀ।
ਵੀਹ ਸੌ ਗਿਆਰਾਂ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਆ, ਮਈ ਦੋ ਨੂੰ ਹੋਈ ਆ ਉਹ ਇਲੈਕਸ਼ਨ, ਦੋ ਮਈ ਵੀਹ ਸੌ ਗਿਆਰਾਂ, ਉਦੋਂ ਐਨਡੀਪੀ ਜਿਹੜੀ ਆ ਆਪੋਜੀਸ਼ਨ ਸੀਗੀ। ਕੈਨੇਡਾ ਦੀ ਜਿਹੜੀ ਗਵਰਨਮੈਂਟ ਆ ਉਹ ਕੰਜ਼ਰਵੇਟਿਵ ਗਵਰਨਮੈਂਟ ਸੀ ਉਦੋਂ। ਕੰਜ਼ਰਵੇਟਿਵ ਗਵਰਨਮੈਂਟ ਦਾ ਜਿਹੜਾ ਲੀਡਰ ਸੀਗਾ ਉਹ ਸੀਗਾ ਸਟੀਵਨ ਹਾਰਪਰ। ਸੋ ਉਹ ਪ੍ਰਾਈਮ ਮਿਨਿਸਟਰ ਬਣ ਗਿਆ ਸੀ ਤੇ ਆਪੋਜੀਸ਼ਨ ਜਿਹੜੀ ਸੀ ਉਹ ਐਨਡੀਪੀ ਸੀ।
ਜੀ।
ਐਨਡੀਪੀ ਦਾ ਲੀਡਰ ਉਸ ਟਾਈਮ ਤੇ ਸੀ ਜੈਕ ਲੇਟਨ, ਬਹੁਤ ਜ਼ਬਰਦਸਤ ਲੀਡਰ ਸੀ ਉਹ। ਉਸ ਬੰਦੇ ਨੇ ਪਾਰਟੀ ਨੂੰ, ਉਹ ਰਿਹਾ ਐਨਡੀਪੀ ਦਾ ਲੀਡਰ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਗਿਆਰਾਂ ਤੱਕ। ਇਲੈਕਸ਼ਨ ਤੋਂ ਬਾਅਦ ਜੈਕ ਲੇਟਨ ਦੀ ਡੈਥ ਹੋ ਗਈ ਸੀਗੀ ਕੁਝ ਮਹੀਨਿਆਂ ਬਾਅਦ, ਉਹਨੂੰ ਕੈਂਸਰ ਹੋਇਆ ਸੀ। ਪਰ ਜਿਹੜੀ ਇਲੈਕਸ਼ਨ ਸੀ ਨਾ, ਇਲੈਕਸ਼ਨ ਕੈਂਪੇਨ ਦੇ ਵਿੱਚ ਉਹਨੇ ਕਮਾਲ ਕਰਤੀ ਤੇ ਐਨਡੀਪੀ ਦੀਆਂ ਸੀਟਾਂ ਉਸ ਇਲੈਕਸ਼ਨ ਤੋਂ ਪਹਿਲਾਂ, ਜਿਹੜੀ ਉਦੋਂ ਪਹਿਲਾਂ ਇਲੈਕਸ਼ਨ ਹੋਈ ਆ, ਉਹਦੇ ਛੱਤੀ ਸੀਟਾਂ ਸੀਗੀਆਂ ਟੋਟਲ ਸਾਰੇ ਕੈਨੇਡਾ 'ਚ, ਤੇ ਇਲੈਕਸ਼ਨ ਤੋਂ ਬਾਅਦ ਇੱਕ ਸੌ ਤਿੰਨ ਸੀਟਾਂ। ਦੇਖੋ, ਜਿਹੜੀ ਲਿਬਰਲ ਪਾਰਟੀ ਸੀ ਉਸ ਟਾਈਮ ਤੇ, ਲਿਬਰਲ ਪਾਰਟੀ ਕੋਲੇ ਸੀਗੀਆਂ ਇੱਕ ਸੌ ਨਾ ਸਿਰਫ ਚੌਂਤੀ। ਸੋ ਇੱਕ ਸੌ ਛਿਆਹਠ ਸੀਟਾਂ ਕੰਜ਼ਰਵੇਟਿਵ ਪਾਰਟੀ, ਇੱਕ ਸੌ ਤਿੰਨ ਸੀਟਾਂ ਐਨਡੀਪੀ ਤੇ ਚੌਂਤੀ ਸੀਟਾਂ ਲਿਬਰਲ। ਲਿਬਰਲ ਕੋਲੇ ਉਦੋਂ ਪਹਿਲਾਂ ਸਤੱਤਰ ਸੀਟਾਂ ਸੀ ਤੇ ਉਹ ਤਰਤਾਲੀ ਸੀਟਾਂ ਘਟ ਗਈਆਂ ਉਹਨਾਂ ਦੀਆਂ। ਐਨਡੀਪੀ ਕੋਲੇ ਉਦੋਂ ਪਹਿਲਾਂ ਛੱਤੀ ਸੀਟਾਂ ਸੀ ਤੇ ਸਤਾਹਠ ਸੀਟਾਂ ਵੱਧ ਗਈਆਂ। ਉਹ ਕਾਹਤੋਂ ਵਧੀਆਂ? ਜੈਕ ਲੇਟਨ ਇੱਕ ਬਹੁਤ ਵਧੀਆ ਲੀਡਰ ਸੀਗਾ। ਸੋ ਅਸੀਂ ਇਹ ਨਹੀਂ ਕਹਿ ਸਕਦੇ ਵੀ ਲੋਕ ਜਿਹੜੇ ਆ ਨਾ ਉਹ ਕੱਲੇ ਐਨਡੀਪੀ ਅੰਨਾ ਕੱਲੀ ਲਿਬਰਲ ਤੇ ਕੰਜ਼ਰਵੇਟਿਵ ਚ ਬਲੀਵ ਕਰਦੇ ਆ। ਨਹੀਂ, ਜੇ ਲੀਡਰ ਵਧੀਆ ਪਾਰਟੀ ਦਾ ਤਾਂ ਬਿਲਕੁਲ। ਹੁਣ ਜਦੋਂ ਆਪਾਂ ਦਸੰਬਰ ਦੀ ਗੱਲ ਕਰੀ ਆ,
ਜੀ।
ਲਿਬਰਲ ਪਾਰਟੀ ਵੀਹ ਪਰਸੈਂਟ ਤੇ ਸੀ। ਜਦੋਂ ਲਿਬਰਲ ਪਾਰਟੀ ਉੱਥੇ ਆਪਣੇ ਟਰੂਡੋ ਸਾਹਿਬ ਨੇ ਰਿਜ਼ਾਈਨ ਕਰਿਆ ਤੇ ਨਵਾਂ ਲੀਡਰ ਮਾਰਕ ਬਣ ਗਿਆ, ਉਦੋਂ ਬਾਅਦ ਉਹਦੀ ਦੇਖੋ ਕਿੰਨੀ ਵੱਧ ਗਈ, ਹੌਲੀ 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 ਵੱਧਦੀ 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 ਇਸ ਵੇਲੇ ਚਾਲੀ ਪਰਸੈਂਟ ਤੇ ਹੈ। ਸ਼ਾਇਦ ਹੋਰ ਮਹੀਨਾ ਜਦੋਂ ਆਪਣੇ ਕੋਲ ਚਾਰ ਵੀਕ ਹਲੇ ਪਏ ਆ, ਉਹ ਚਾਰਾਂ ਵੀਕਾਂ ਦੇ ਵਿੱਚ ਸ਼ਾਇਦ ਇਹ ਇਦੋਂ ਵੀ ਵੱਧ ਜਾਵੇ।
ਮਤਲਬ ਡਾਈਸੀ ਹੈ, ਕੁਝ ਵੀ ਸਿਚੁਏਸ਼ਨ ਚੇਂਜ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ। ਲ- ਜਿਹੜੀ ਐਨਡੀਪੀ ਆ, ਇਹ ਸ਼ਾਇਦ ਪੰਜ ਛੇ ਤੇ ਹੀ ਰਹਿ ਜਾਵੇ।
ਜੀ ਜੀ ਅਹ ਵੱਡੇ ਵਾਅਦੇ ਵੀ ਕੀਤੇ ਜਾ ਰਹੇ ਐਨਡੀਪੀ ਨੇਤਾ ਜਗਮੀਤ ਸਿੰਘ ਦੀ, ਕਿਉਂਕਿ ਆਪਾਂ ਗੱਲ ਕਰ ਰਹੇ ਹਾਂ, ਇੱਕ ਉਹਨਾਂ ਨੇ ਕੁਝ ਵਾਅਦੇ ਕੀਤੇ ਨੇ, ਮੁੱਖ ਮੁੱਦੇ ਜਿਹੜੇ ਨੇ ਕੈਨੇਡਾ ਦੇ ਉਹਨਾਂ ਨੂੰ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਜੋ ਰਿਹਾਇਸ਼ੀ ਕੀਮਤਾਂ ਨੇ ਉਹਨਾਂ ਨੂੰ ਹੱਲ ਕਰ ਕੀਤਾ ਜਾਵੇਗਾ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਇਹ ਵੋਟ ਬੈਂਕ ਹੋ ਰਹੀ ਹੈ, ਕਿ ਲੋਕ ਆਣਗੇ ਇਸ ਵੋਟ ਬੈਂਕ ਰਾਜਨੀਤੀ ਦੇ ਵਿੱਚ?
ਜਿਹੜੀ ਜਿਹੜੇ ਵਾਅਦੇ ਆ ਨਾ ਇਲੈਕਸ਼ਨ ਦੇ ਵਿੱਚ, ਤਮੰਨਾ ਜੀ, ਉਹ ਕੋਈ ਫਰਕ ਨਹੀਂ ਗੇ, ਚਾਹੇ ਇਲੈਕਸ਼ਨ ਪੰਜਾਬ ਦੀ ਹੋ ਰਹੀ ਆ, ਚਾਹੇ ਭਾਰਤ ਦੀ ਹੋ ਰਹੀ ਆ, ਚਾਹੇ ਕਿਸੇ ਹੋਰ ਦੇਸ਼ ਦੀ ਹੋ ਰਹੀ ਆ, ਤੇ ਇੱਥੇ ਵੀ ਉਹੀ ਕੰਮ ਹੈ। ਵਾਅਦੇ ਵਾਅਦੇ ਹੀ ਆ। ਐਨਡੀਪੀ ਨੂੰ ਵੀ ਪਤਾ, ਜਗਮੀਤ ਸਿੰਘ ਨੂੰ ਵੀ ਪਤਾ ਵੀ ਮੈਂ ਜੋ ਮਰਜ਼ੀ ਵਾਅਦੇ ਕਰੀ ਜਾਵਾਂ, ਜਿੱਤਣਾ ਤਾਂ ਮੈਂ ਹੈ ਨਹੀਂ। ਜੇ ਹੁਣ ਦਸ ਪਰਸੈਂਟ ਤੇ ਆ, ਦਸ ਪਰਸੈਂਟ ਤੇ ਉਹ ਗਵਰਨਮੈਂਟ ਤਾਂ ਬਣਾ ਨਹੀਂ ਸਕਦਾ, ਪ੍ਰਾਈਮ ਮਿਨਿਸਟਰ ਤਾਂ ਬਣ ਨਹੀਂ ਸਕਦਾ। ਵਾਅਦੇ ਕਰਨ ਦਾ ਕੋਈ ਫਰ- ਕੋਈ ਫਰਕ ਨਹੀਂਗਾ, ਚਾਹੇ ਜਿੰਨੇ ਮਰਜ਼ੀ ਕਰੀ ਜਾਓ।
ਵੈਸੇ ਇਹ ਵੀ ਇੱਕ ਗੱਲ ਰਹੀ ਹੈ ਕਿ ਐਨਡੀਪੀ ਦਾ ਕੋਈ ਵੀ ਨੇਤਾ ਕਦੇ ਜਿੱਤ ਨਹੀਂ ਸਕੇ ਹੈਗੇ।
ਨਹੀਂ ਨਹੀਂ, ਬਿਲਕੁਲ, ਮੈਂ ਤੁਹਾਨੂੰ ਦੱਸ ਕੇ ਤਾਂ ਹਟਿਆ, ਜੈਕ ਲੇਟਨ ਇੱਕ ਸੌ ਤਿੰਨ ਸੀਟਾਂ, ਉਹ ਉਹਦੀ ਡੈਥ ਹੋ ਗਈ। ਜੇ ਉਹ ਉਦੋਂ ਡੈਥ ਨਾ ਹੁੰਦੀ, ਉਹ ਪੰਜ ਸਾਲ ਪੂਰੇ ਕਰ ਜਾਂਦਾ, ਅਗਲਾ ਪ੍ਰਾਈਮ ਮਿਨਿਸਟਰ ਉਹਨੇ ਬਣਨਾ ਸੀ। ਬਹੁਤ ਦੇਖੋ, ਛੱਤੀ ਸੀਟਾਂ ਤੋਂ ਇੱਕ ਸੌ ਤਿੰਨ ਸੀਟਾਂ ਤੇ ਲਿਆਉਣਾ ਬਹੁਤ ਜ਼ਿਆਦੇ ਕੰਮ ਹੈ। ਦੋ ਹਜ਼ਾਰ ਤਿੰਨ ਚ ਜੈਕ ਲੇਟਨ ਲੀਡਰ ਬਣਿਆ ਸੀਗਾ ਐਨਡੀਪੀ ਪਾਰਟੀ ਦਾ। ਦੋ ਹਜ਼ਾਰ ਤਿੰਨ ਤੋਂ ਦੇਖੋ ਦੋ ਹਜ਼ਾਰ ਗਿਆਰਾਂ ਤੱਕ ਕਿੰਨੇ ਸਾਲ ਹੋਏ?
ਜੀ
ਅੱਠ ਸਾਲ। ਅੱਠਾਂ ਸਾਲਾਂ 'ਚ ਪਾਰਟੀ ਟੋਟਲ ਚੇਂਜ ਕਰਤੀ। ਉਸ ਟਾਈਮ ਤੇ ਜਿਹੜੇ ਪਾਰਟੀ ਦੇ ਕੈਂਡੀਡੇਟ ਸੀ ਨਾ, ਕਿਸੇ ਨੂੰ ਉਮੀਦ ਨਹੀਂ ਸੀਗੀ ਵੀ ਅਸੀਂ ਜਿੱਤ ਜਾਂਗੇ। ਉਹ ਮੱਲੋ ਮੱਲੀ ਲੋਕਾਂ ਨੂੰ ਫੜ ਫੜ ਕੇ ਖੜਾਇਆ ਸੀ ਉਹਨਾਂ ਨੇ। ਇੱਕੀ, ਬਾਈ, ਤੇਈ, ਚੌਵੀ, ਪੱਚੀ ਸਾਲ ਦੇ ਸੀਗੇ ਐਮਪੀ ਉਹਦੇ ਜਿੱਤੇ ਸੀ ਜਿਹੜੇ।
ਜੀ।
ਜਿੱਦਣ ਇਲੈਕਸ਼ਨ ਹੋ ਰਹੀ ਹੈ ਨਾ, ਕੋਈ ਆਪਦੀਆਂ ਛੁੱਟੀਆਂ ਕਰਨ ਗਿਆ ਹੋਇਆ ਕਿਤੇ, because ਉਹਨਾਂ ਨੂੰ ਉਮੀਦ ਨਹੀਂ ਸੀ ਵੀ ਅਸੀਂ ਜਿੱਤ ਜਾਣਾ। ਪਰ ਉਹ ਐਸੀ ਗੇਮ ਚੱਲੀ, ਲੋਕਾਂ ਨੇ ਜਿਤਾਤੇ ਉਹ।
ਮੌਜੂਦਾ ਸਮੇਂ ਦੇ ਵਿੱਚ ਕੀ ਤੁਹਾਨੂੰ ਲੱਗ ਰਿਹਾ ਲੋਕਾਂ ਦਾ ਮਾਈਂਡਸੈਟ ਕੀ ਹੈ, ਕੀ ਮੁੱਦੇ ਨੇ ਜੋ ਲੋਕ ਅਬ ਕਿਸ ਪਾਰਟੀ ਨੂੰ ਚੁਣਨਗੇ, ਕਿਸ ਮੁੱਦੇ ਦੀ ਸੋਚ ਕੀ ਚੱਲ ਰਹੀ ਹੈ, ਕੈਨੇਡਾ ਦੇ ਕੀ ਆਵਾਜ਼ ਹੈ?
ਲੋਕ ਦੇਖਦੇ ਆ ਜੀ, ਜਿਹੜਾ ਲੀਡਰ ਹੈ ਨਾ, ਉਹ ਕਿੰਨਾ ਸਿਆਣਾ, ਕੀ ਕਰ ਸਕਦਾ। ਦੇਖੋ, ਲਿਬਰਲ ਦੀ ਹੁਣ ਤੱਕ ਪਿਛਲੇ ਜੇ ਆਪਾਂ ਸਾਲ ਦੀ ਗੱਲ ਕਰੀਏ ਤਾਂ ਬਹੁਤ ਬਦਨਾਮੀ ਹੋ ਰਹੀ ਸੀ, ਪਰ ਉਹੀ ਲਿਬਰਲ ਪਾਰਟੀ ਆ, ਲੀਡਰ ਚੇਂਜ ਹੋ ਗਿਆ ਤੇ ਕਿੱਥੇ ਚਲੀ ਗਈ।
ਹੁਣ ਜਦੋਂ ਅਸੀਂ ਤਿੰਨਾਂ ਲੀਡਰਾਂ ਨੂੰ ਕੰਪੇਅਰ ਕਰਦੇ ਆ ਇੱਕ ਦੂਜੇ ਦੇ ਨਾਲ, ਲੋਕ ਦੇਖਦੇ ਆ ਵੀ ਕਿਹੜਾ ਸਿਆਣਾ ਲੀਡਰ ਆ, ਕਿਹੜਾ ਕੈਨੇਡਾ ਨੂੰ ਉੱਪਰ ਲਿਜਾ ਸਕਦਾ। ਇੱਕ ਜਿਹੜਾ ਮੇਨ ਮੁੱਦਾ ਇਸ ਵੇਲੇ ਹੈਗਾ ਡੋਨਲਡ ਟਰੰਪ।
ਜੀ ਬਿਲਕੁਲ, ਮੈਂ ਉਸ ਤੇ ਆ ਰਹੀ ਸੀ।
ਲੋਕ ਇਹ ਵੀ ਦੇਖਦੇ ਆ ਵੀ ਤਿੰਨਾਂ ਚੋਂ ਕਿਹੜਾ ਡੋਨਲਡ ਟਰੰਪ ਦੇ ਨਾਲ ਚੰਗੀ ਫਾਈਟ ਦੇ ਸਕਦਾ।
ਉਹਨਾਂ ਦੇ ਬਦਲੇ ਟੈਰਿਫ ਦੇ ਨਾਲ ਵੀ ਲੜਨਾ ਹੈ ਤੇ ਟਰੰਪ ਦੇ ਨਾਲ ਵੀ ਲੜਨਾ ਹੈ, ਕੌਣ ਚੈਂਪੀਅਨ ਬਣ ਕੇ ਲੜੇਗਾ?
ਬਿਲਕੁਲ ਬਿਲਕੁਲ। ਹੁਣ ਉਹ ਡੋਨਲਡ ਟਰੰਪ ਤਾਂ ਕਹਿੰਦਾ ਵੀ ਮੈਂ ਲਿਬਰਲ ਜੇ ਪ੍ਰਾਈਮ ਮਿਨਿਸਟਰ ਬਣ ਜੇ ਤਾਂ ਵਧੀਆ। ਮਾਰਕ ਨੂੰ ਉਹਨੇ ਇੱਕ ਤਰ੍ਹਾਂ ਦੀ ਕਿਹਾ ਵੀ ਉਹ ਜਦੋਂ ਜਦੋਂ ਜਸਟਨ ਟਰੂਡੋ ਪ੍ਰਾਈਮ ਮਿਨਿਸਟਰ ਸੀਗਾ, ਉਹਨੂੰ ਉਹ ਕਹਿੰਦਾ ਸੀਗਾ ਵੀ ਗਵਰਨਰ ਆ ਇਹ ਇਕਵੰਜਵੀਂ ਸਟੇਟ ਦਾ, ਪਰ ਮਾਰਕ ਨੂੰ ਹੁਣ ਉਹ ਪ੍ਰਾਈਮ ਮਿਨਿਸਟਰ ਕਹਿੰਦਾ।
ਜੀ।
ਫਰਕ ਹੈ ਨਾ। ਪੀਅਰ ਪੋਲੀਅਰ ਆ ਜਿਹੜਾ, ਉਹਨੂੰ ਕਹਿੰਦਾ ਵੀ ਇਹ ਇਹ ਤਾਂ ਕੋਈ ਕਿਤੇ ਨੇੜੇ ਤੇੜੇ ਵੀ ਨਹੀਂ ਗਿਆ, ਇਹ ਤਾਂ ਐਵੇਂ ਹੀ ਹੈ,
ਕੰਪੀਟੀਸ਼ਨ।
ਰਾਈਟ? ਸੋ ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਲੋਕਾਂ ਤੇ।
ਜੀ। ਕੀ ਦੇਖਦੇ ਹੋ ਕਿ ਹੁਣ ਲੋਕ ਜਿਹੜੇ ਨੇ ਆਉਣ ਵਾਲੇ ਸਮੇਂ ਵਿੱਚ ਹੀ ਵੈਸੇ ਤਾਂ ਪਤਾ ਚੱਲੇਗਾ ਕਿ ਪਾਰਟੀ ਕਿਸ ਪਾਰਟੀ ਨੂੰ ਚੁਣਦੇ ਨੇ, ਤੇ ਵੈਸੇ ਕੀ ਲੱਗਦਾ ਹੈ ਕਿ ਸਥਿਤੀ ਕਿੱਧਰ ਨੂੰ ਇਸ਼ਾਰਾ ਕਰ ਰਹੀ ਹੈ?
ਦੇਖੋ, ਹਲੇ ਹਲੇ ਚਾਰ ਹਫ਼ਤੇ ਪਏ ਆ, ਇਹ ਕਹਿਣਾ ਬਹੁਤ ਔਖਾ ਹੈ ਵੀ ਕੀ ਹੋਣਾ ਚਾਰ ਹਫ਼ਤਿਆਂ 'ਚ, ਪਰ ਜੋ ਹੁਣ ਤੱਕ ਲੱਗ ਰਿਹਾ ਉਹ ਇਹ ਲੱਗ ਰਿਹਾ ਵੀ ਜਿਹੜੀ ਲਿਬਰਲ ਪਾਰਟੀ ਹੈ ਨਾ, ਉਹ ਗਵਰਨਮੈਂਟ ਬਣਾਊਗੀ, ਮੈਜੋਰਟੀ ਗਵਰਨਮੈਂਟ ਬਣਾਊਗੀ। ਹੁਣ ਤੱਕ ਜਿਹੜੀ ਪਿਛਲੀਆਂ ਦੋ ਟਰਮਾਂ ਲਿਬਰਲ ਦੀ ਗਵਰਨਮੈਂਟ ਰਹੀ ਹੈ, ਜਿੱਥੇ ਜਸਟਨ ਟਰੂਡੋ ਪ੍ਰਾਈਮ ਮਿਨਿਸਟਰ ਰਿਹਾ, ਉਹ ਜਗਮੀਤ ਸਿੰਘ ਦੇ ਸਹਿਯੋਗ ਨਾਲ ਰਹੀ ਹੈ, because ਉਹਨਾਂ ਨੂੰ ਪੂਰੀਆਂ ਸੀਟਾਂ ਮਿਲੀਆਂ ਨਹੀਂ ਮੈਜੋਰਟੀ ਵਾਸਤੇ। ਪਰ ਹੁਣ ਜਿਹੜੀ ਇਲੈਕਸ਼ਨ ਹੋਣੀ ਹੈ, ਉਹਦੇ ਚੋਂ ਜੋ ਅੱਜ ਦੀ ਹਾਲਾਤ ਹੈ ਉਹਦੇ ਮੁਤਾਬਕ ਲੱਗਦਾ ਵੀ ਇਹ ਅੱਜ ਜੇ ਇਲੈਕਸ਼ਨ ਹੋ ਜਾਂਦੀ ਹੈ ਤਾਂ ਅੱਜ ਲਿਬਰਲ ਮੈਜੋਰਟੀ ਗਵਰਨਮੈਂਟ ਬਣਾਊਗੀ। ਹਾਂ, ਚਾਰਾਂ ਹਫ਼ਤਿਆਂ 'ਚ ਉਹ ਕਿੱਧਰ ਨੂੰ ਗੇਮ ਜਾਂਦੀ ਹੈ, ਕੀ ਹੁੰਦਾ, ਉਹ ਆਪਾਂ ਕਹਿ ਨਹੀਂ ਸਕਦੇ।
ਬਿਲਕੁਲ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕ ਜਨਤਾ ਜਿਹੜੀ ਹੈ ਉਹ ਕਿਸ ਵੱਲ ਜਾਂਦੀ ਹੈ, ਕਿਸ ਦਾ ਸਾਥ ਦਿੰਦੀ ਹੈ ਤੇ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ।
ਹਾਂ,
ਅੱਜ ਜੋ ਸਾਡੀ ਗੱਲਬਾਤ ਰਹੀ ਹੈ ਬਿਲਕੁਲ ਇਸੇ ਉੱਤੇ ਉੱਤੇ ਰਹੀ ਹੈ ਤੇ ਇਹ ਸਮਾਂ ਹੀ ਦੱਸ ਪਾਏਗਾ। ਅਖੀਰ ਵਿੱਚ ਸਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਜਦੋਂ ਦੇਖੋ ਇਲੈਕਸ਼ਨ ਹੁੰਦੀ ਹੈ ਨਾ, ਜਦੋਂ ਕੋਈ ਵੀ ਪਾਰਟੀ ਹੈ ਉਹ ਹਾਰ ਜਾਂਦੀ ਹੈ, ਜੇ ਲਿਬਰਲ ਜਿੱਤ ਜਾਂਦੀ ਹੈ ਤੇ ਮਾਰਕ ਪ੍ਰਾਈਮ ਮਿਨਿਸਟਰ ਬਣ ਜਾਂਦਾ।
ਜੀ।
ਦੋ ਚੀਜ਼ਾਂ ਹੋਣੀਆਂ ਕੈਨੇਡਾ ਦੇ ਵਿੱਚ, ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹਦਾ ਵੀ ਲੀਡਰ ਬਦਲਿਆ ਜਾਊਗਾ, ਪੀਅਰ ਪੋਲੀਅਰ ਨੂੰ ਰਿਪਲੇਸ ਕਰਿਆ ਜਾਊ ਤੇ ਜਗਮੀਤ ਸਿੰਘ ਦੀ ਥਾਂ ਤੇ ਵੀ ਨਵਾਂ ਐਨਡੀਪੀ ਦਾ ਕੋਈ ਲੀਡਰ ਚੁਣਿਆ ਜਾਊਗਾ।
ਜੀ।
ਸੋ ਇਹ ਜਿਹੜੀ ਹੈ ਨਾ, ਇਹ ਇਹ ਇੱਥੋਂ ਦੀ ਦਾ ਰਿਵਾਜ ਆ ਵੀ ਜਦੋਂ ਪਾਰਟੀ ਕੋਈ ਵੀ ਆ ਉਹ ਹਾਰ ਜਾਂਦੀ ਆ, ਉਹ ਜਿਹੜਾ ਜਾਂ ਤਾਂ ਜਿਹੜੇ ਮੈਂਬਰ ਆ ਉਹਦੇ ਐਨਡੀਪੀ ਦੇ ਜਾਂ ਕੰਜ਼ਰਵੇਟਿਵ ਪਾਰਟੀ ਦੇ, ਜਾਂ ਤਾਂ ਉਹ ਰੌਲਾ ਪਾਉਣਗੇ ਵੀ ਲੀਡਰ ਬਦਲੋ, ਤੇ ਜਾਂ ਜਿਹੜਾ ਲੀਡਰ ਹੈ ਨਾ ਉਹ ਆਪੇ ਰਿਜ਼ਾਈਨ ਕਰ ਦੂਗਾ।
ਜੀ।
ਇਹ ਦੋ ਇਹ ਇਹ ਤਿੰਨਾਂ ਤਿੰਨਾਂ ਚੋਂ ਕਿਸੇ ਦਾ ਵੀ ਜੋ ਜਿਹੜਾ ਇੱਕ ਜਿੱਤ ਗਿਆ, ਉਦੋਂ ਬਿਨਾਂ ਦੋ ਰਹਿ ਗਏ, ਉਹ ਦੋਨਾਂ ਦਾ ਇਹੀ ਚੀਜ਼ ਹੋਣੀ ਆ। ਉਹ ਲਿਬਰਲ ਵੀ ਹੋ ਸਕਦੀ ਆ, ਉਹ ਕੰਜ਼ਰਵੇਟਿਵ ਵੀ ਹੋ ਸਕਦੀ ਆ ਤੇ ਉਹ ਐਨਡੀਪੀ ਵੀ ਹੋ ਸਕਦੀ ਆ।
ਦੂਸਰੇ ਦੋ ਨੇਤਾ ਬਦਲਣਗੇ ਹੀ ਬਦਲਣਗੇ ਇਹਨਾਂ।
ਬਿਲਕੁਲ।
ਤਾਂ ਬਿਲਕੁਲ, ਅੱਜ ਦੇ ਇਸ ਗੱਲਬਾਤ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਦਿਓ ਇਜਾਜ਼ਤ ਸਰ, ਬਹੁਤ ਸ਼ੁਕਰੀਆ ਇਸ ਸਾਰੀ ਗੱਲਬਾਤ ਲਈ।
ਧੰਨਵਾਦ ਤਮੰਨਾ ਜੀ।